ਤੇ ਗੁਰਦਾਸਪੁਰ ਟ੍ਰੈਫਿਕ ਪੁਲਿਸ ਦੇ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾ ਕੇ ਨਾਬਾਲਗ ਬੱਚਿਆਂ ਦੇ ਡਰਾਈਵਿੰਗ ਜਿਹੜਾ ਹੈ ਨਾ ਕਰਨ ਦੇ ਬਾਰੇ ਆਮ ਪਬਲਿਕ ਨੂੰ ਜਾਗਰੂਕ ਕੀਤਾ ਗਿਆ। ਇਸ ਦੇ ਵਿੱਚ ਸੋਨੀ ਟੀਵੀ ਦੇ ਇੰਡੀਆ ਜਿਵੇਂ ਕਿ ਇੰਡੀਆ ਸਾਊਥ ਸੀਜ਼ਨ 3 ਦੇ ਵਿਨਰ ਆਰੀਅਨ ਗੁਰਦਾਸਪੁਰ ਦੇ ਬੱਚਿਆਂ ਨੂੰ ਅਪੀਲ ਕੀਤੀ ਗਈ ਕਿ ਨਾਬਾਲਗ ਬੱਚੇ ਜਿਨ੍ਹਾਂ ਦੀ ਕਿ ਉਮਰ 16 ਤੋਂ 18 ਸਾਲ ਤੋਂ ਘੱਟ ਹੈ, ਉਹ ਡਰਾਈਵਿੰਗ ਨਾ ਕਰਨ ਤੇ ਉਹਨਾਂ ਦੇ ਮਾਤਾ-ਪਿਤਾ ਵੀ ਆਪਣੇ ਬੱਚਿਆਂ ਨੂੰ ਕੋਈ ਵਹੀਕਲ ਚਲਾਉਣ ਦੇ ਲਈ ਨਾ ਦੇਣ।
ਮੁੰਡਿਆਂ ਨੂੰ।
ਮੇਰਾ ਨਾਮ ਮਾਸਟਰ ਆਰੀਅਨ ਹੈ ਅਤੇ ਮੈਂ ਸੁਪਰਸਟਾਰ ਸਿੰਗਰ 3 ਦਾ ਵਿਨਰ ਹਾਂ। ਮੈਂ ਸਾਰਿਆਂ ਨੂੰ, ਆਪਣੇ ਗੁਰਦਾਸਪੁਰ ਸ਼ਹਿਰ ਦੇ ਬਲਕਿ ਸਾਰੇ ਪੰਜਾਬ ਦੇ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਵੱਲੋਂ ਚਲਾਈ ਜਾ ਰਹੀ ਮੁਹਿੰਮ, ਜਿਸ ਵਿੱਚ ਮੈਂ ਅਪੀਲ ਕਰਦਾ ਹਾਂ ਕਿ ਕੋਈ ਵੀ ਨਾਬਾਲਗ ਬੱਚਾ ਜਿਸ ਦੀ ਉਮਰ 18 ਸਾਲ ਤੋਂ ਘੱਟ ਹੈ, ਉਹ ਕਿਰਪਾ ਕਰਕੇ ਕਿਸੇ ਵੀ ਤਰ੍ਹਾਂ ਦੀ ਡਰਾਈਵਿੰਗ ਨਾ ਕਰੋ। ਜੇਕਰ ਉਹ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦਾ ਹੈ ਅਤੇ ਉਸ ਤੇ 25,000 ਦੀ ਸਜ਼ਾ ਅਤੇ 3 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ ਅਤੇ ਉਹਨਾਂ ਦੇ ਮਾਤਾ-ਪਿਤਾ ਨੂੰ 25,000 ਦਾ ਜੁਰਮਾਨਾ ਅਤੇ 3 ਸਾਲ ਦੀ ਕੈਦ ਵੀ ਹੋ ਸਕਦੀ ਹੈ। ਅਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਾਰਿਆਂ ਦੇ ਮਾਤਾ-ਪਿਤਾ ਨੂੰ ਕਿ ਕਿਰਪਾ ਕਰਕੇ ਆਪਣੇ ਆਪਣੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਵਾਹੀਕਲ ਨਾ ਦੇਣ, ਜਿਸ ਕਾਰਨ ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਹੈ। Thank.
Special ਇਹ ਹੈ ਜੀ, ਸਾਡੇ ਐਸਐਸਪੀ ਸਾਹਿਬ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਆਈਪੀਐਸ ਦੇ ਜੀ ਦੇ ਹੁਕਮਾਂ ਦੇ ਮੁਤਾਬਕ ਅੱਜ ਸਾਡੇ ਵਿੱਚ ਸੁਪਰਸਟਾਰ 3 ਦੇ ਜਿਹੜੇ ਵਿਨਰ ਹੈਗੇ ਨੇ, ਆਰੀਅਨ ਗੁਰਦਾਸਪੁਰ ਦੀ ਸ਼ਾਨ ਨੇ, ਉਹ ਸਾਡੇ ਮੌਜੂਦ ਨੇ ਔਰ ਇਹ ਲੋਕਾਂ ਨੂੰ ਆਪਣੇ ਵੱਲੋਂ ਅਪੀਲ ਕਰਨਾ ਚਾਹੁੰਦੇ ਨੇ ਵੀ ਜਿਹੜੇ ਅੰਡਰ ਏਜ ਦੇ ਵਿੱਚ ਜਿਹੜੇ ਨਵੇਂ ਰੂਲ ਵਿੱਚ ਅਮੈਂਡਮੈਂਟ ਹੋਈ ਆ, ਉਹਨਾਂ ਵਿੱਚ ਜਿਹੜੇ ਬੱਚੇ ਆ ਜਿਹੜੇ 18 ਸਾਲ ਤੋਂ ਘੱਟ ਨੇ, ਉਹ ਜਿਹੜੇ ਬਿਲਕੁਲ ਹੀ ਆਪਣਾ ਵਹੀਕਲ ਕੋਈ ਨਾ ਕਾਰ ਨਾ ਮੋਟਰਸਾਈਕਲ ਨਾ ਚਲਾਉਣ ਔਰ ਉਹਨਾਂ ਦੇ ਜਿਹੜੇ ਪੇਰੈਂਟਸ ਹੈ ਉਹ ਵੀ ਉਹਨਾਂ ਨੂੰ ਆਪਣਾ ਜਿਹੜਾ ਵਹੀਕਲ ਕੋਈ ਚਲਾਉਣ ਵਾਸਤੇ ਨਾ ਦੇਣ। ਅਗਰ ਕੋਈ ਪੇਰੈਂਟਸ ਜਾਂ ਕੋਈ ਗੁਆਂਢੀ ਉਹਨਾਂ ਨੂੰ ਵਹੀਕਲ ਚਲਾਉਣ ਵਾਸਤੇ ਦਿੰਦਾ ਤੇ ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਔਰ ਉਹ ਜਿਹੜੀ ਕਾਰਵਾਈ ਆ 25,000 ਰੁਪਇਆ ਜੁਰਮਾਨਾ ਔਰ 3 ਸਾਲ ਦੀ।